ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਟੈਬੀ ਕਾਟਨ ਦੇ ਸੂਟ ਲੈ ਕੇ ਆਈ ਹਾਂ। ਬਹੁਤ ਸੋਹਣਾ ਪ੍ਰਿੰਟ ਹੈ ਜੀ ਤੇ ਪੂਰੇ ਸੂਟ ਹੈ, ਕੰਟਰਾਸਟ ਦੇ ਵਿੱਚ ਵੀ ਸੂਟ ਹੈ। ਦਿਖਾਉਂਦੀ ਹਾਂ ਤੁਹਾਨੂੰ, ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਹਾਂਜੀ, ਦੇਖੋ ਪ੍ਰਿੰਟ ਬਹੁਤ ਸੋਹਣਾ ਹੈ ਜੀ, ਪੂਰਾ ਸੂਟ ਹੈ ਜੀ ਆਲ ਓਵਰ ਤੇ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕਰਵਾ ਸਕਦੇ ਹੋ। ਸੌਫਟ ਸਟੱਫ ਹੈ ਜੀ ਤੇ ਡਿਜੀਟਲ ਪ੍ਰਿੰਟ ਹੈ। ਟੈਬੀ ਸਿਲਕ ਦੇ ਵਿੱਚ ਸੂਟ ਹੈ ਜੀ ਇਹ। ਨਿਊ ਆਏ ਆ ਜੀ ਡਿਜ਼ਾਈਨ ਸਾਰੇ। ਹਾਂਜੀ, ਕੀ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਟ ਬਹੁਤ ਵਧੀਆ, ਇਹ ਕੰਟਰਾਸਟ ਦੇ ਵਿੱਚ ਪ੍ਰਿੰਟ ਹੈ ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ ਕਰੇਪ ਦੀ। ਠੀਕ ਹੈ ਜੀ, ਸਾਰੇ ਪ੍ਰਿੰਟ ਬਹੁਤ ਵਧੀਆ, ਦੋ ਕਲਰਾਂ 'ਚ ਇਹਦੇ ਵਿੱਚ। ਇਹ ਗ੍ਰੀਨ ਮੂੰਗੀਆ ਕਲਰ ਹੈ ਜੀ, ਨੀਚੇ ਬਲੂ ਦਿਖਾਇਆ ਸੀ, ਇਹ ਮੂੰਗੀਆ ਕਲਰ ਹੈ ਤੇ ਇਹਦੇ ਨਾਲ ਬਲੈਕ ਬਾਟਮ ਰਹੇਗੀ ਜੀ ਕਰੇਪ ਦੀ। ਪ੍ਰਿੰਟ ਸੇਮ ਰਹੇਗਾ, ਸਟੱਫ ਬਹੁਤ ਵਧੀਆ ਚਨੌਨ ਸਟੱਫ ਹੈ ਜੀ। ਹਾਂਜੀ, ਕੀ ਪ੍ਰਿੰਟ ਹੈ, ਚਨੌਨ ਦੇ ਵਿੱਚ ਪ੍ਰਿੰਟ ਹੈ ਜੀ ਇਹ। ਬਹੁਤ ਸੋਹਣਾ ਕਲਰਫੁੱਲ ਡਿਜ਼ਾਈਨ ਹੈ ਜੀ ਤੇ ਛੋਟਾ ਪ੍ਰਿੰਟ ਹੈ ਜੀ। ਤੇ ਇਹਦੇ ਨਾਲ ਵੀ ਤੁਸੀਂ tie and dye dupatta ready ਕਰਵਾ ਸਕਦੇ ਹੋ ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ ਕਰੇਪ ਦੇ ਵਿੱਚ। ਵਿਦਆਊਟ ਦੁਪੱਟੇ ਤੋਂ ਸੂਟ ਹੈ ਜੀ ਇਹ। ਹਾਂਜੀ, ਇੱਕ ਜੋ ਤੁਹਾਨੂੰ ਪਹਿਲਾਂ ਦਿਖਾਇਆ ਉਹਦੇ ਵਿੱਚ ਵਾਈਨ ਕਲਰ ਵੀ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਚਨੌਨ ਸਟੱਫ ਰਹੇਗਾ, ਵਾਈਨ ਕਲਰ ਦੇ ਵਿੱਚ ਸੂਟ ਹੈ ਤੇ ਇਹਦੇ ਨਾਲ ਪਲੇਨ ਬਾਟਮ ਰਹੇਗੀ ਜੀ, ਕੰਟਰਾਸਟ ਦੇ ਵਿੱਚ ਸੂਟ ਹੈ ਜੀ। ਹਾਂਜੀ, ਇਹ ਮਸ਼ਲੀਨ ਦੇ ਵਿੱਚ ਸੂਟ ਹੈ ਜੀ। ਇਹ ਪੂਰਾ ਸੂਟ ਹੈ ਜੀ ਪ੍ਰਿੰਟਡ, ਬਹੁਤ ਸੋਹਣਾ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਹਾਂਜੀ, ਇਹ ਪ੍ਰਿੰਟ ਹੈ ਜੀ, ਇਹ ਪ੍ਰਿੰਟ ਬਹੁਤ ਸੋਹਣਾ ਤੇ ਸਟੱਫ ਵੀ ਨਿਊ ਆਇਆ ਜੀ ਇਹ। ਰੈਸਟ ਕਲਰ ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਰੈਸਟ ਦੇ ਵਿੱਚ ਪਲੇਨ ਬਾਟਮ। ਤੇ ਇੱਕ ਇਹਦੇ ਵਿੱਚ ਬਲੂ ਕਲਰ ਹੈ ਜੀ। ਪ੍ਰਿੰਟ ਸੇਮ ਰਹੇਗਾ ਜੀ, ਸਿਰਫ ਕਲਰ ਚੇਂਜ ਹੈ ਤੇ ਪਲੇਨ ਬਾਟਮ ਮਸ਼ਲੀਨ ਦੀ ਜੀ। ਬਹੁਤ ਸੋਹਣੇ ਸੂਟ ਹੈ ਜੀ ਇਹ, ਨਿਊ ਡਿਜ਼ਾਈਨ ਆਏ ਆ। ਠੀਕ ਹੈ ਜੀ, ਇਹਨਾਂ ਵਿੱਚੋਂ ਕੋਈ ਪਸੰਦ ਆਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ 9888672100। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।